ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਲੋਹੁਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਆ ਨਿਸ਼ਾਨ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਗਾਂ ਦਿਖਾਉਣੀ ਹੈ। ਮਹੀਨੇ ਦਾ ਟਾਈਮ ਹੋ ਗਿਆ ਹੋਊਗਾ। ਦੁੱਧ ਦੀ ਕਿੰਨੀ ਕਪੈਸਿਟੀ ਹੈ, ਡਿਟੇਲ ਸਾਰੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਰ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰੋ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਠੀਕ ਠਾਕ?
ਬਹੁਤ ਵਧੀਆ।
ਬਾਈ ਜੀ ਆਪਣਾ ਐਡਰੈਸ ਬੋਲ ਦਈਏ ਕਰੀ।
ਐਡਰੈਸ ਪਿੰਡ ਲੋਹੁਕਾ, ਬਹਿ ਰੇਤ ਵਾਲੇ,
ਹਾਂਜੀ। ਹਾਂਜੀ, ਆਪਣੇ ਆਨੰਦਪੁਰ ਵਾਲੇ ਰਾਹ ਤੇ ਆਪਣਾ।
ਨਾ ਆਨੰਦਪੁਰ ਵਾਲੇ ਰਾਹ ਤੇ, ਸੂਆ ਪਾਰ ਕਰਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ, ਇਹ ਠੀਕ ਹੈ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਨਾਮ ਆਪਣਾ ਨਿਸ਼ਾਨ ਸਿੰਘ, ਫੋਨ ਨੰਬਰ ਬੋਲ ਦਈਏ ਕਰੀ।
ਨਿਸ਼ਾਨ ਸਿੰਘ। 84 275 03121।
ਹਾਂਜੀ, ਠੀਕ ਹੈ ਜੀ। ਜਿਹੜੀ ਗਾਂ ਆਪਾਂ ਅੱਜ ਬਾਈ ਜੀ ਸੇਲ ਕਰਨੀ ਆ, ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਇਹਨੂੰ ਮਗਰ 1.5 ਮਹੀਨਾ ਹੋ ਗਿਆ।
1.5 ਮਹੀਨਾ ਹੋ ਗਿਆ।
ਹਾਂਜੀ,
ਠੀਕ ਹੈ ਜੀ, 1.5 ਮਹੀਨਾ ਦੋਸਤੋ ਹੋ ਗਿਆ ਸੂਈ ਨੂੰ। ਕਨਫਰਮ ਨਹੀਂ ਮੈਨੂੰ, ਮੈਂ ਤਾਂ ਕਰਕੇ ਪਹਿਲਾਂ 2-2.5 ਮਹੀਨੇ ਕਹਿ ਬੈਠਾ। ਇਸ ਕਰਕੇ ਜਿਹੜਾ ਵੀਰ ਦੇ ਕਹਿਣ ਮੁਤਾਬਕ ਇਹਨੂੰ ਸੂਈ ਨੂੰ 1.5 ਮਹੀਨਾ ਹੋ ਗਿਆ ਤਕਰੀਬਨ। ਕਈ ਵਾਰ ਚਲੋ ਪਸ਼ੂ ਦੀ ਡਿਟੇਲ ਪਹਿਲਾਂ ਨਹੀਂ ਪੁੱਛੀ ਜਾਂਦੀ। ਦੁੱਧ ਬਾਈ ਜੀ ਕਿੰਨਾ ਚੋਣ ਲਈ?
8 ਲੀਟਰ ਪੱਕਾ।
8 ਲੀਟਰ ਪੱਕਾ ਜੀ।
ਹਾਂਜੀ, ਬੱਚਾ ਨਹੀਂ ਹੈਗਾ।
ਬੱਚਾ ਹੈਗਾ ਜੀ? ਠੀਕ ਹੈ ਜੀ, ਬੱਚਾ ਦੋਸਤੋ ਹੈ ਨਹੀਂਗਾ। 8 ਕਿਲੋ ਦੁੱਧ ਜਿਹੜਾ ਚੋਣ ਦੀ। ਸੂਆ ਬਾਈ ਜੀ ਪਹਿਲਾ ਸੂਈ ਨਾ?
ਅੱਗੇ ਪਹਿਲਾ ਸੂਆ, ਪੀੜੀ ਡਾਹ ਕੇ ਚੋਣੀ ਆ, ਕੋਈ ਭੱਜਣ ਦੀ ਇਹਨੂੰ ਨਹੀਂ ਵੀ ਭੱਜਦੀ ਆ।
ਪਹਿਲਾ ਸੂਆ ਦੋਸਤੋ। ਠੀਕ ਹੈ ਜੀ,
ਨਿਆਣਾ ਪਾ ਲਓ, ਪੀੜੀ ਡਾਹ ਕੇ ਬਹਿ ਜਾਓ।
ਠੀਕ ਹੈ ਜੀ। ਬਾਈ ਤੋੜ ਕੇ ਦਿਖਾਈ ਜੀ। ਲਓ ਜੀ ਦੋਸਤੋ, 1.5 ਮਹੀਨਾ ਹੋ ਗਿਆ ਸੂਈ ਨੂੰ, ਬੱਚਾ ਹੈ ਨਹੀਂਗਾ। 8 ਕਿਲੋ ਦੁੱਧ ਮੌਕੇ ਦਾ ਤਿਆਰ ਹੈ, ਰਾਜੀ ਪੂਰੀ ਚੈੱਕ ਕਰ ਲਿਓ। ਆਰਡਰ ਕੁਆਲਿਟੀ ਬਹੁਤ ਸੋਹਣੀ ਹੈ। ਵੀਡੀਓ ਬਣਾਉਣ ਦਾ ਟਾਈਮ ਦੋਸਤੋ ਸ਼ਾਮਾਂ ਦਾ ਕੋਈ 4 ਵਜੇ ਦਾ ਹੋਊਗਾ ਜੀ। ਲਿਓ ਬਾਈ ਜੀ, ਮੋੜ ਲਓ। ਨਾ ਲਓ ਜੀ ਦੋਸਤੋ ਜੀ, ਆਰਡਰ ਕੁਆਲਿਟੀ ਚੈੱਕ ਕਰੋ। ਕਰਮਾਈ ਦਾ ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੋਟ ਛਾਂਗ ਨਹੀਂ ਨਾਲ। ਚਵਾਈ ਚੁਈ ਬਾਈ ਵਧੀਆ ਨੇ, ਇੱਕ ਨੰਬਰ ਜੀ।
ਬਹੁਤ ਵਧੀਆ, ਨੰਬਰ 1।
ਠੀਕ ਹੈ ਜੀ, ਚਵਾਈ ਬਾਈ ਕਹਿੰਦਾ ਵਧੀਆ ਵਾ, ਰਾਜੀ ਆ ਪੂਰੀ।
ਦੋ ਟਾਈਮ ਚੋ ਕੇ ਵੇਖਣ,
ਠੀਕ ਹੈ ਜੀ,
ਆਪਦੀ ਤਸੱਲੀ ਕਰਕੇ ਖੜੋ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਆ ਲਓ ਜੀ, ਕਰੋ ਚੈੱਕ ਜੀ ਦੋਸਤੋ। ਤਾਂ ਗਾਂ ਦਾ ਕੱਦ ਕਾਠ ਵੇਖੋ, ਰਾਜੀ ਆ ਪੂਰੀ। ਆ ਲਓ ਜੀ, ਦੀ ਆਰਡਰ ਕੁਆਲਿਟੀ ਚੈੱਕ ਕਰੋ। 8 ਕਿਲੋ ਦੁੱਧ ਦੋਸਤੋ ਮੌਕੇ ਦਾ ਤਿਆਰ ਜੇ। ਵਿਖਾਵਾ ਭਾਵੇਂ 12 ਕਿਲੋ ਵਾਲਾ ਕਰਦੀ, ਜਿਹੜਾ ਚਵਾਈ ਕਰਾ ਦੇਣੀ 8 ਕਿਲੋ ਜੀ। ਆ ਲਓ ਜੀ, ਵੇਖ ਲਓ, ਤਸੱਲੀ ਤੁਸੀਂ ਦੋਸਤੋ ਕਰ ਲੈਣੀ ਆਪਣੀ, ਭਾਵੇਂ ਬੇਸ਼ੱਕ ਸੂਈ ਹੈ ਗਾਂ, ਇੱਕ ਟਾਈਮ ਦੋ ਟਾਈਮ ਚੋ ਕੇ ਜਿਹੜੀ ਹੈ ਤਸੱਲੀ ਤੁਸੀਂ ਕਰ ਸਕਦੇ ਹੋ।
ਬਾਈ ਜੀ, ਮੁੱਲ ਕਿੰਨਾ ਕਰਨਾ ਹੈ?
ਮੁੱਲ ਤੇ 20,000।
ਦੇਣੀ ਕਿੰਨੇ ਦੀ?
ਮਾਨਤਾਨ ਕਰ ਲਾਂਗੇ।
ਕਿੰਨਾ ਕੁ ਵੀ ਕੀ ਕਰਦੀ ਜਿਹੜਾ ਕਰਨਾ?
ਕਰ ਲਾਂਗੇ 2000 ਹੋਰ।
18,000 ਦੀ ਹੈਗੀ ਕਿ ਜੈਸ ਕੋਈ ਹੋਰ ਥੋੜੀ ਬੜੀ ਕਰਦੀ ਹੈ?
18,000 ਦੀ ਹੋ ਜੂ। ਉਹ ਕਰ ਦਾਂਗੇ, ਕੋਈ ਨਹੀਂ ਮਾਨਤਾਨ ਜਦੋਂ ਹੋਰ ਹੋਰ ਦੱਸੋ।
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਜਿਹੜੀ ਰੱਖੀ ਹੈ ਬਾਈ ਨੇ 20,000 ਰੁਪਈਆ, 18,000 ਦੇ ਵਿੱਚੋਂ ਮਾਨਤਾਨ ਆਇਆ ਗਿਆ ਦਾ ਜਿਹੜਾ ਜ਼ਰੂਰ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਗਾਂ ਦੋਸਤੋ ਅਜੇ ਵੀ ਸੱਜਰ ਗਾਵਾਂ ਜਿੰਨਾ ਦੁੱਧ ਚੋਣ ਡਈ ਹੈ, ਮੁੱਲ ਵੀ ਬਿਲਕੁਲ ਜਾਇਜ਼ ਹੀ ਹੈ ਤੇ ਸੂਆ ਪਹਿਲਾ ਸੂਈ ਹੈ। ਬਾਕੀ ਤੁਸੀਂ ਗਾਂ ਦਾ ਕੱਦ ਕਾਠ ਚੈੱਕ ਕਰ ਲਓ, ਪ੍ਰਿੰਟ ਬਹੁਤ ਸੋਹਣਾ ਵਾ। ਪਸੰਦ ਜਿਹੜੇ ਵੀਰ ਨੂੰ ਆਊਗੀ, ਨੰਬਰ ਮੈਂ ਵੀਰ ਦਾ ਜਿਹੜਾ ਸਕਰੀਨ ਤੇ ਚਲਾ ਦੂੰਗਾ, ਵੀਰ ਨਾਲ ਗੱਲਬਾਤ ਕਰਕੇ ਤੁਸੀਂ ਇਹ ਗਾਂ ਜਿਹੜੀ ਖਰੀਦ ਸਕਦੇ ਜੇ, ਵਧੇਰੇ ਡਿਟੇਲ ਲੈ ਸਕਦੇ ਜੇ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।